ਵਿਆਹ ਜੋਗੇ ਦੇ ਰਾਗ ਭੋਗੇ ਦੇ। ਦੱਸਿਓ ਤਾਂ ਕਰਾ ਕਿਹਦੇ ਕਿਹਦੇ ਘਰੇ ਘਸਮਾਣ ਪੈਣਾ ਸ਼ੁਰੂ ਹੋ ਜਾਂਦਾ। ਵਿਆਹ ਚਾਹੇ ਲੰਬੀ ਦੂਰ ਦੀ ਰਿਸ਼ਤੇਦਾਰੀ 'ਚ ਹੋਵੇ, ਜਿੱਦਣ ਤੋਂ ਮਾੜੀ ਜਿਹੀ ਬਿੜਕ ਆ ਜਾਂਦੀ ਹੈ ਨਾ, ਵਿਆਹ ਦੋ ਮਹੀਨੇ ਨੂੰ ਆ, ਮੁੰਡੇ ਨੇ ਬਾਹਰੋਂ ਆਉਣਾ, ਦੋ ਮਹੀਨੇ ਤੋਂ ਹੀ ਖਰੀਦੋ ਖਰੀਦੀ ਕਰਨ ਲੱਗ ਜਾਂਦੀਆਂ ਨੇ। ਸਾਡੇ ਕੋਲੇ ਆ ਨਹੀਂ ਹੈਗਾ ਜੀ, ਬੁੜੀਆਂ ਦਾ ਤਾਂ ਖਾਸ ਤੌਰ 'ਤੇ ਆ। ਮੈਂ ਵੀ ਬੁੜੀਆਂ ਹੀ ਆ, ਮੈਂ ਵੀ ਜਨਾਨੀ ਹੀ ਆ, ਮੈਂ ਵੀ ਔਰਤ ਹੀ, ਮੈਂ ਵੀ ਇਹੀ ਕੰਮ ਕਰਦੀ ਆ, ਪਰ ਮੈਂ ਜਾਣੀ ਥੋੜ੍ਹਾ ਜਿਹਾ ਉਹੀ ਕੱਪੜੇ ਪ੍ਰੈਸ ਕਰਕੇ ਪਾਏ ਨੇ, ਮੈਂ ਜ਼ਿਆਦਾ ਨਹੀਂ ਕਰਦੀ। ਮੈਂ ਜ਼ਿਆਦਾ ਕੱਪੜੇ ਖਰੀਦਣਾ ਪਸੰਦ ਹੀ ਨਹੀਂ ਸਮਝਦੀ। ਸੋਨਾ ਖਰੀਦੋ, ਤੁਹਾਡੇ ਕੰਮ ਆਊਗਾ। ਕੱਪੜੇ 'ਤੇ ਪੈਸਾ ਲਾਇਆ ਹੋਇਆ ਬੇਅਰਥ ਹੋ ਜਾਂਦਾ ਸੀ। ਟੌਰ ਜ਼ਰੂਰ ਬਣਾ ਲੈਂਦੇ ਹਾਂ, ਪੋਜੀਸ਼ਨ ਜ਼ਰੂਰ ਬਣਦੀ ਹੈ ਸਾਡੀ, ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਬਣਦੀ। ਮੈਂ ਥੋੜ੍ਹੀ ਜਿਹੀ ਸ਼ਰਮਿੰਦਗੀ ਮਹਿਸੂਸ ਮਹਿਸੂਸ ਕਰ ਲੈਂਦੀ ਹਾਂ ਉੱਥੇ ਵੀ ਮੇਰੇ ਉਹਨਾਂ ਦੇ ਮੁਕਾਬਲੇ ਦੇ ਕੱਪੜੇ ਨਹੀਂ ਪਾਏ ਹੋਏ, ਪਰ ਅੰਦਰਲੀ ਖੁਸ਼ੀ ਤਾਂ ਆਪਣੇ ਕੋਲ ਹੁੰਦੀ ਆ ਨਾ। ਤੁਹਾਡੀ ਜੇਬ ਵਾਲੀ ਖੁਸ਼ੀ ਚਾਹੀਦੀ ਹੈ ਤੁਹਾਡੇ ਕੋਲੇ, ਆਹ ਦਿਖਾਵੇ ਵਾਲੀ ਖੁਸ਼ੀ ਬਿਲਕੁਲ ਨਾ ਕਰਿਆ ਕਰੋ, ਇਹਦਾ ਕੋਈ ਫਾਇਦਾ ਨਹੀਂ।